ਮੈਂ ਵੀਡੀਓ ਬਣਾਉਣ ਤੋਂ ਪਹਿਲਾਂ ਜਿਹੜੀ ਮਾਫੀ ਮੰਗ ਲਾਂ ਕਿਉਂਕਿ ਗੱਲ ਥੋੜੀ ਸੱਚੀ ਆ ਪਰ ਹੈ ਕੌੜੀ ਆ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਚੱਲ ਰਿਹਾ ਅੱਜ ਸਾਡੇ ਪਿੰਡ ਦੇ ਵਿੱਚ ਵੀ ਬਹੁਤ ਥਾਵੇਂ ਸਾਰੀ ਥਾਵੇਂ ਤੇ ਲੰਗਰ ਲਾਇਆ ਗਿਆ ਨਗਰ ਕੀਰਤਨ ਵੀ ਹੋਇਆ ਬਹੁਤ ਚੰਗੀ ਗੱਲ ਆ ਗੁਰੂ ਦਾ ਪ੍ਰਚਾਰ ਹੋਣਾ ਗੁਰੂ ਦੇ ਦਰਸ਼ਨ ਦਿਦਾਰੇ ਹੋਣੇ ਬਹੁਤ ਚੰਗੀ ਗੱਲ ਆ ਹਨਾ ਪਰ ਮੈਂ ਤੁਹਾਨੂੰ ਇੱਕੋ ਗੱਲ ਕਹਿਣਾ ਚਾਹਣਾ ਵੀ ਦੇਖੋ ਜਿਹੜੀ ਸਭ ਤੋਂ ਵੱਡੀ ਗੁਰੂਆਂ ਦੀ ਸਿੱਖਿਆ ਕੀ ਆ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਾਰਨੇ ਕਿਹਾ ਰੰਗਰੇਟੇ ਗੁਰੂ ਕੇ ਬੇਟੇ ਆਪਣੇ ਪਿੰਡ ਕੋਟਦਨਾਂ ਦੇ ਵਿੱਚ ਇੱਕ ਤਾਂ ਕੈਂਸਰ ਦਾ ਮਰੀਜ਼ ਮੇਰੇ ਕੋਲੇ ਕੱਲ ਆਇਆ ਸਾਡੇ ਮੱਜੀ ਵੀ ਸਿੱਖ ਪਰਿਵਾਰ ਦੇ ਵਿੱਚੋਂ ਮੈਂ ਦੇਖੋ ਜਾਤ ਪਾਤ ਦਾ ਗੱਦਾ ਨਾ ਨਹੀਂ ਲੈਂਦਾ ਹਾਂ ਹੁੰਦਾ ਪਰ ਮੈਨੂੰ ਦੱਸਣ ਲਈ ਲੈਣਾ ਪੈ ਰਿਹਾ ਇੱਕ ਸਾਡੇ ਪਰਜਾਪਤ ਪਰਿਵਾਰ ਸਾਡੇ ਖਮਿਆਰ ਪਰਿਵਾਰ ਦੇ ਵਿੱਚੋਂ ਤੋਤਾ ਸਿੰਘ ਆ ਜਿਹੜਾ ਕਿ ਬਲੱਡ ਕੈਂਸਰ ਦੇ ਨਾਲ ਬੜੀ ਹਰ ਇੱਕ ਥਾਂ ਤੇ ਸੇਵਾ ਕਰਦਾ ਪਰ ਉਹਨੂੰ ਬਿਮਾਰੀ ਨੇ ਘੇਰ ਲਿਆ ਬੜਾ ਹੀ ਪੀੜਤਾ ਤੇ ਜਿੰਨੇ ਕੁ ਛੋਗਰਾ ਸੀਮਾ ਦੋਨਾਂ ਪਰਿਵਾਰਾਂ ਦੀ ਜਿੰਨੇ ਕੁ ਮੇਰੀ ਕਾਦ ਸੀਮਾ ਮਦਦ ਕੀਤੀ ਪਰ ਮੈਂ ਤੁਹਾਨੂੰ ਇਹੀ ਗੱਲ ਕਹਿਣਾ ਚਾਹਣਾ ਕਿ ਜਿਹੜੀ ਬਾਣੀ ਆ ਗੁਰੂ ਨਾਨਕ ਦੇਵ ਪਾਤਸ਼ਾਹ ਮਾਰੇ ਨੇ ਬਾਣੀ ਦੇ ਵਿੱਚ ਜਿਹੜਾ ਦਇਆ ਤੇ ਸੰਤੋਖ ਨੂੰ ਅਸਲੀ ਧਰਮ ਕਿਹਾ ਵੀ ਜੇਕਰ ਤੁਸੀਂ ਆਪ ਤੋਂ ਨੀਵੇਂ ਦੀ ਮਾੜੇ ਬੰਦੇ ਦੀ ਬਾਹ ਫੜਦੇ ਹੋ ਉਹ ਦਇਆ ਹੈ ਉਹ ਇੱਕ ਸੇਵਾ ਦੀ ਭਾਵਨਾ ਦਇਆ ਤੋਂ ਇੱਕ ਸੇਵਾ ਦੀ ਭਾਵਨਾ ਪੈਦਾ ਹੁੰਦੀ ਹੈ ਸੰਤੋਖ ਤੋਂ ਸਮਰਨ ਦੀ ਭਾਵਨਾ ਪੈਦਾ ਹੁੰਦੀ ਹੈ ਮੇਰੀ ਇਹੀ ਬੇਨਤੀ ਆ ਵੀ ਹਰੇਕ ਪਿੰਡ ਦੇ ਵਿੱਚ ਲੋੜਵੰਦ ਸਾਡੇ ਮਜ਼ਦੂਰ ਪਰਿਵਾਰ ਨੇਗੇ ਜਿਉਂਨਾ ਪਰਿਵਾਰਾਂ ਦੀ ਮਦਦਤ ਕਰੀ ਜਾਵੇ ਕਿਸੇ ਦੇ ਘਰੇ ਬਿਮਾਰੀ ਆ ਕਿਸੇ ਦੇ ਘਰੇ ਵਿਆਹ ਹੈ ਪਰ ਜੇ ਉਹਨਾਂ ਦੀ ਮਦਦਤ ਕਰੀ ਜਾਵੇ ਤਾਂ ਸਾਡਾ ਪੰਜਾਬ ਸਾਡਾ ਗੁਰੂ ਦਾ ਪ੍ਰਚਾਰ ਬਹੁਤ ਜ਼ਿਆਦਾ ਵਧ ਸਕਦਾ ਕਿਉਂਕਿ ਜੇਕਰ ਅਸੀਂ ਆਮ ਗਰੀਬ ਬੰਦਿਆਂ ਨੂੰ ਨਾਲ ਜੋੜਨਾ ਗੁਰੂ ਦਾ ਪ੍ਰਚਾਰ ਕਰਨਾ ਤਾਂ ਉਹਨਾਂ ਦੀ ਪਹਾਂ ਫੜਨੀ ਬੜੀ ਜ਼ਰੂਰੀ ਆ ਮੇਰੀ ਹੀ ਬੇਨਤੀ ਆ ਲੰਗਰ ਲਾਓ ਜੀ ਸਦਕੇ ਲਾਓ ਪਰ ਲੰਗਰਾਂ ਨੂੰ ਥੋੜੀ ਜੀ ਆਪਾਂ ਲੰਗਰਾਂ ਲਈ ਪੈਸਾ ਬਹੁਤ ਇਕੱਠਾ ਕਰ ਲੈਂਦੇ ਆ ਮੈਂ ਦੇਖੋ ਜਿੰਨੇ ਵੀ ਸਾਡੇ ਕੋਲੇ ਮੇਰੇ ਕੋਲੇ ਢਾਣਾ ਆਲੇ ਮੈਂ ਜਿੰਨੀ ਕਿ ਮੇਰੀ ਕਾਤਸੀ ਮੈਂ ਦਿੱਤਾ ਪਰ ਮੈਂ ਵੱਧ ਜਿਹੜਾ ਆਪਦੀ ਜਿਹੜੀ ਆਪਦਾ ਸਬੰਧ ਆ ਮੈਂ ਇਹਨਾਂ ਦੋਨਾਂ ਪਰਿਵਾਰਾਂ ਨੇ ਲਿੱਤਾ ਇੱਕ ਤਾਂ ਸਾਡਾ ਮੱਝਵੀ ਸਿੱਖ ਦਾ ਪਰਿਵਾਰ ਮੇਲਾ ਸਿੰਘ ਤੇ ਦੂਜਾ ਆਪਣਾ ਤੋਤਾ ਸਿੰਘ ਮੈਂ ਇਹਨਾਂ ਦੋਨਾਂ ਇਹਨਾਂ ਨੂੰ ਪਰਿਵਾਰਾਂ ਨੂੰ ਸਬੰਧ ਕੱਟਣਾ ਚੰਗਾ ਸਮਝਦੇ ਆ ਵੀ ਯਾਰ ਇਹਨਾਂ ਦਾ ਜ਼ਰੂਰੀ ਆ ਜੇ ਲੰਗਰਾਂ ਲਈ ਅਸੀਂ ਪੈਸੇ ਇਕੱਠੇ ਕਰ ਸਕਦੇ ਆ ਤਾਂ ਅਸੀਂ ਕਿਉਂ ਨਾ ਸੀ ਇਹਨਾਂ ਕਿਰਪਾ ਲਈ ਪੈਸੇ ਇਕੱਠੇ ਕਰੀ ਜਿਨ੍ਹਾਂ ਦੇ ਘਰੇ ਕੈਂਸਰ ਦੀ ਬਿਮਾਰੀ ਆ ਬੜੀ ਕੈਂਸਰ ਨੂੰ ਤੋੜ-ਤੋੜ ਕੇ ਪਰਿਵਾਰ ਜਿਹੜਾ ਕਿ ਆਪਨਾ ਖਾਈ ਜਾਂਦਾ ਹਨ ਇਹ ਮੇਰੀ ਬੇਨਤੀ ਆ ਆਪਾਂ ਇਹ ਗੱਲ ਇੱਕ ਗੱਲ ਮੈਂ ਹੋਰ ਵੀ ਕਹਿਣਾ ਚਾਹਣਾ ਚਲੋ ਕਿਸਾਨਾਂ ਤਾਂ ਸਾਡੇ ਪਰਿਵਾਰ ਹੈਗੇ ਹੈਗੇ ਨੇਗੇ ਮੈਂ ਸਾਡੇ ਪਿੰਡ ਦੇ ਮਜ਼ਦੂਰ ਭਾਈਚਾਰੇ ਨੂੰ ਸਾਰੇ ਪਿੰਡਾਂ ਦੇ ਮਜ਼ਦੂਰ ਭਾਈਚਾਰੇ ਨੂੰ ਵੀ ਕਹਿਣਾ ਚਾਹਣਾ ਦੇਖੋ ਅਸੀਂ ਮਜ਼ਦੂਰ ਭਾਈਚਾਰਾ ਵੀ ਲੰਗਰ ਲਈ ਬਹੁਤ ਪੈਸੇ ਇਕੱਠੇ ਕਰ ਲੈਂਦਾ ਪਰ ਕਿਉਂ ਨਹੀਂ ਇੱਕ ਜੇਕਰ ਕਿਸੇ ਘਰਾਂ ਦੇ ਵਿੱਚ ਬਿਮਾਰੀ ਆ ਮਜ਼ਦੂਰ ਭਾਈਚਾਰਾ ਮੈਨੂੰ ਮੈਂ ਆਪਣੇ ਪਿੰਡ ਦੇ ਵਿੱਚ ਇਹ ਗੱਲ ਕਹੀ ਹੋਈ ਆ ਕਿ ਮੇਰੇ ਕੋਲੇ ਪਹਿਲਾਂ ਮਜ਼ਦੂਰ ਭਾਈਚਾਰਾ ਉਹ ਮੈਂ ਤੁਹਾਡੇ ਨਾਲ ਲੱਗ ਕੇ ਪਹਿਲਾਂ ਆਪਣੇ ਕੋਲੇ ਰਬੰਦ ਪਾऊं ਫਿਰ ਆਪਾਂ ਪਿੰਡ ਦੇ ਵਿੱਚ ਪੈਸੇ ਇਕੱਠੇ ਕਰਾਂਗੇ ਗੁਰੂ ਇਹਨਾਂ ਲਈ ਅਸੀਂ ਬਹੁਤ ਪੈਸੇ ਇਕੱਠੇ ਕਰ ਲੈਨੇ ਆ ਲੰਗਰਾਂ ਲਈ ਪੈਸੇ ਇਕੱਠੇ ਕਰ ਲੈਨੇ ਕਰੋ ਮੈਂ ਇਹ ਤੇ ਮਨਾ ਨਹੀਂ ਕਰਦਾ ਪਰ ਸਭ ਤੋਂ ਜ਼ਰੂਰੀ ਇਹ ਹੈ ਵੀ ਜਿਹਦੇ ਘਰੇ ਬਿਮਾਰੀ ਆ ਉਹਦੇ ਲਈ ਪੈਸਾ ਇਕੱਠਾ ਕਰੀਏ ਜਿਹਦੇ ਘਰੇ ਕੁੜੀ ਦਾ ਕਾਰਜ ਆ ਉਹਦੇ ਲਈ ਵੀ ਪੈਸਾ ਇਕੱਠਾ ਕਰੀਏ ਗੁਰੂ ਦੀ ਅਸਲੀ ਸਿੱਖਿਆ ਨੂੰ ਆਪਾਂ ਥੋੜਾ ਸਮਝੀਏ ਕੱਲੀਆਂ ਬਿਲਡਿੰਗਾਂ ਬਣਾਉਣ ਤੇ ਕਰਨ ਆਪਾਂ ਧਿਆਨ ਦੀ ਰੱਖੀਏ ਲੰਗਰਾਂ ਤੇ ਘੜਾ ਧਿਆਨ ਦੀ ਰੱਖੀਏ ਜਿਹਦੇ ਕਰੇ ਬਿਮਾਰੀ ਹੁੰਦੀ ਆ ਉਹਨੂੰ ਪਤਾ ਹੁੰਦਾ ਆਪਾਂ ਉਹਦੇ ਲਈ ਵੀ ਬਾਝ ਜ਼ਰੂਰ ਫੜੀਏ ਉਹਦੇ ਲਈ ਵੀ ਆਪਾਂ ਕੱਟੇ ਜ਼ਰੂਰ ਹੋਈਏ ਮੇਰੀ ਇਹ ਬੇਨਤੀ ਆ ਸਾਰੇ ਪਿੰਡਾਂ ਦੀ ਸਮੱਸਿਆ ਕੱਲੇ ਮੇਰੇ ਪਿੰਡ ਦੀ ਸਮੱਸਿਆ ਨਹੀਂ ਸਾਰਿਆਂ ਦੀ ਸਮੱਸਿਆ ਜੇ ਤਾਂ ਕਰਕੇ ਜਿਹੜਾ ਲੋਕ ਗਲਤ ਰਾਹਤੇ ਤੇ ਪਖੰਡ ਬਾਤਬਾਤ ਤੁਰ ਜਾਂਦੇ ਨੇ ਕਿ ਜ਼ਰੂਰ ਤਾਂ ਵੀ ਆਪਾਂ ਉਹਨਾਂ ਦੇ ਬਾਹ ਫੜੀਏ ਧੰਨਵਾਦ